ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰੌਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਲਵਈ ਡੇਅਰੀ ਫਾਰਮ ਤੇ ਪਹੁੰਚੇ ਆਪਾਂ ਡਾਕਟਰ ਜੱਜ ਉਹਨਾਂ ਦੇ ਕੋਲ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਐਂਡ ਤੇ ਤੁਹਾਨੂੰ ਦਿਖਾਉਣੀ ਆ। ਚੰਗੇ ਰਿਕਾਰਡ ਵਾਲੀ ਝੋਟੀ ਤੁਹਾਨੂੰ ਦਿਖਾਵਾਂਗੇ ਤੇ ਗੱਭਣ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ।
ਬੱਚੇ ਕਰਦੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦੀ।
ਅੱਜ ਲਾਤੀ ਰੌਣਕ ਫੇਰ।
ਆਹ ਰੌਣਕ ਹਰਪ੍ਰੀਤ ਜੀ ਇਦਾਂ ਲੱਗਦੀ ਰਹਿੰਦੀ ਹੈ। ਇੱਕ ਮਿੰਟ ਰੁਕੋ। ਹਾਂਜੀ, ਆ ਗਏ, ਆ ਗਏ ਜੀ।
ਤੇ ਅੱਜ ਜਿਹੜੀਆਂ ਵਾ ਪੰਜ ਗਾਵਾਂ ਤੇ ਇੱਕ ਝੋਟੀ ਆ, ਤੇ ਤੇ ਅੱਜ ਅੰਦਰ ਵੀ ਰੌਣਕ ਲੱਗੀ ਤੇ ਬਾਹਰ ਵੀ ਰੌਣਕ ਲੱਗੀ ਆ।
ਹਾਂ, ਇਹ ਆਏ ਆਪਣੇ ਕੋਲ ਵੀਰ ਹੁਣੀ ਹਰ ਸਾਲ ਹੀ ਆਉਂਦੇ ਆ, ਲੈ ਕੇ ਜਾਂਦੇ ਆ ਮਾਲ।
ਅੱਛਾ ਅੱਛਾ,
ਇੱਕ ਪਾਰਟੀ ਇਹਨਾਂ ਨੂੰ ਪਹਿਲਾਂ ਆਈ, ਉਹਨਾਂ ਨੂੰ ਥੋੜੇ ਕੁ ਦਿਨ ਹੋਏ ਤੋਰਿਆ, ਉਦੋਂ ਹੀ ਮੁੜ ਕੇ ਅਗਲੇ ਦਿਨ ਇਹ ਆ ਗਏ।
ਠੀਕ ਹੈ ਠੀਕ ਹੈ, ਤਾਂ ਹੀ ਯਾਰ ਕਿ ਦਿਨ ਪੈ ਗਏ ਵੀਡੀਓ 'ਚ ਕੇ।
ਤੇ ਹਾਂਜੀ, ਵੀਡੀਓ ਫਿਰ ਇਸ ਤਰ੍ਹਾਂ ਹੀ ਮਾਲ ਇਹਨਾਂ ਦਾ ਵੀ ਪੂਰਾ ਨਹੀਂ ਹੋਣ ਡਿਆ। ਅਜੇ ਚਾਰ ਜਣੇ ਹੋਰ ਬੰਦੇ ਜਿਹੜਾ ਉਹਨਾਂ ਨੂੰ ਰੋਕਿਆ ਵਾ ਮੈਂ, ਪਰਮਿਸ਼ਨ ਇਹਨਾਂ ਦੀ ਆਪਣੇ ਕੋਲ ਆ ਤੇ ਉਹ ਤੁਹਾਨੂੰ ਦਿਖਾ ਦਿੰਦੇ ਕੋਈ ਨਹੀਂ ਵੀਡੀਓ 'ਚ।
ਅੱਛਾ ਅੱਛਾ
ਪਰ ਇਹ ਆ ਵੀ ਜੰਮੂ ਵਾਲਿਆਂ ਨੂੰ ਜਾਂ ਸ਼੍ਰੀਨਗਰ ਵਾਲਿਆਂ ਨੂੰ ਇਹ ਰਿਕੁਐਸਟ ਆ ਮੇਰੀ ਵੀ ਪੰਜਾਬ 'ਚ ਆਓ ਜਿੱਥੇ ਮਰਜ਼ੀ, ਆਪਣੇ ਪੰਜਾਬੀ ਭਰਾ ਮਾੜੇ ਨਹੀਂ ਆ, ਜਿੱਥੇ ਮਰਜ਼ੀ ਆਓ, ਅਸੀਂ ਕਿਸੇ ਦੀ ਬਦਨਾਮੀ ਨਹੀਂ ਕਰਦੇ।
ਅੱਛਾ, ਹਾਂਜੀ ਹਾਂਜੀ
ਪਰ ਮੇਰਾ ਵੀਰ ਲਖਨਪੁਰ ਜਾ ਕੇ ਮੁੜ ਕੇ ਸਾਨੂੰ ਫੋਨ ਨਾ ਕਰਿਆ ਕਰੋ ਵੀ ਜੱਜ ਭਾਜੀ ਸਾਡੇ ਇੱਥੇ ਡੰਗਰ ਰੋਕੇ ਆ ਤੇ ਲੰਘਵਾਓ ਕਿਸੇ ਤਰ੍ਹਾਂ, ਠੀਕ ਆ।
ਹਾਂਜੀ, ਅੱਛਾ,
ਇਹ ਰਿਕੁਐਸਟ ਹੈ ਜੰਮੂ ਵਾਲਿਆਂ ਨੂੰ।
ਠੀਕ ਹੈ,
ਪਤਾ ਕਿ ਆਓ ਜਿੱਥੇ ਮਰਜ਼ੀ, ਅਸੀਂ ਇਹ ਨਹੀਂ ਡੱਕਦੇ। ਇੱਥੇ ਆਪਣੇ ਸਾਰੇ ਵੀਰਾਂ ਨੂੰ, ਪੰਜਾਬੀਆਂ ਨੂੰ ਬੇਨਤੀ ਆ ਵੀ ਵੀਰ ਮੇਰੇ ਡੰਗਰ ਲੈਣ ਤੱਕ ਨਾ ਮਤਲਬ ਰੱਖਿਆ ਕਰੋ, ਉਹਨਾਂ ਨੂੰ ਪੇਪਰ ਵੀ ਪੂਰੇ ਕੰਪਲੀਟ ਕਰਕੇ ਦਿਆ ਕਰੋ।
ਹਾਂਜੀ ਹਾਂਜੀ
ਇਹ ਪਰਦੇਸੀ ਬੰਦੇ ਆ ਯਾਰ, ਇਹਨਾਂ ਦਾ ਮੇਰਾ ਵੀਰ ਇਹ ਕਰਿਆ ਕਰੋ ਕਿ ਪੇਪਰ ਜ਼ਰੂਰ ਕੰਪਲੀਟ ਕਰਕੇ ਦਿਆ ਕਰੋ।
ਹਾਂਜੀ ਹਾਂਜੀ,
ਹਾਂ, ਜੇ ਕਿਸੇ ਨੂੰ ਮੁਸ਼ਕਲ ਕੇ ਆਪਣੇ ਵੀਰ ਨੂੰ, ਵਪਾਰੀ ਨੂੰ ਆਉਂਦੀ ਪੰਜਾਬ ਵਾਲਿਆਂ ਨੂੰ, ਤੇ ਮੇਰੇ ਨਾਲ ਜ਼ਰੂਰ ਸੰਪਰਕ ਕਰੇ।
ਠੀਕ, ਹਾਂਜੀ, ਠੀਕ।
ਮੇਰੇ ਨਾਲ ਨਹੀਂ ਕਰਨਾ, ਜਿਹੜਾ ਬੰਦਾ ਹੋਰ ਨੌਲੇਜ ਵਾਲਾ ਉਹਦੇ ਨਾਲ ਕਰੇ ਮੇਰਾ ਵੀਰ।
ਇਹ ਹੈ ਕਿ ਤੁਹਾਡਾ ਤੇ ਰਜਿਸਟਰ ਹੈ ਕੰਮ ਸਾਰਾ ਕੁਝ ਹੈ ਨਾ ਸਾਰੇ।
ਹਾਂ, ਆਪਣੀ ਡੇਅਰੀ ਰਜਿਸਟਰ ਹੈ, ਆਪਣਾ ਸਾਰਾ ਕੁਝ ਰਜਿਸਟਰ ਹੈ ਆਪਣੇ ਕੋਲ, ਬਿੱਲ ਬੁੱਕ ਹਰ ਇੱਕ ਚੀਜ਼ ਹੈਗੀ ਆ। ਨਾਲੇ ਆਪਾਂ ਦੋ ਹਜ਼ਾਰ ਚੌਦਾਂ ਦਾ ਉਧਰ ਮਾਲ ਭੇਜਣੇ ਆ, ਹੁਣ ਤੇ ਕਾਗਜ਼ ਪੱਤਰ ਬਣਦੇ, ਉਦੋਂ ਤੇ ਕਾਗਜ਼ ਵੀ ਨਹੀਂ ਬਣਦੇ ਜਦੋਂ ਦੇ ਮੈਂ ਭੇਜਣੇ ਆ ਮਾਲ ਉਧਰ।
ਠੀਕ ਹੈ, ਅੱਛਾ ਅੱਛਾ।
ਹਾਂਜੀ ਹਾਂਜੀ, ਕਰੋ ਕਰੋ ਜੀ
ਤੇ ਕਰਾਈਏ ਵੀਰ ਜੀ ਉਹਨਾਂ ਨਾਲ ਗੱਲਬਾਤ ਜਿਹੜੀ ਹੈ।
जी
ਗੱਲਬਾਤ ਕਰੋ।
ਹਾਂਜੀ, ਨਮਸਕਾਰ ਜੀ।
जी नमस्कार जी, मैं अ, हंदवारा से हंदवारा से कश्मीर से हूँ।
ठीक है
हाँ, हंद कुपवा, ये कश्मीर के कुपवाड़ा डिस्ट्रिक्ट से।
ठीक है।
मैं पिछले तीन दो तीन साल से इधर कंटिन्यू आ रहा हूँ।
अच्छा, दो तीन साल से लगातार आ रहे।
हाँ, माल मैंने लिया, दो बार लिया है इनसे, अब तीसरी बार आई है। ये बहुत अच्छा बंदा है, बढ़िया है, वो मेहमान नवाजी पूरा करता है और वो डॉक्यूमेंट्स वगैरह और ये ट्रांसपोर्टेशन वगैरह ये फैसिलिटी इनके पास है।
ठीक है ठीक है। डॉक्यूमेंट सारा क्लियर करवा।
ये सब डॉक्यूमेंट्स क्लियर करते हैं, आगे कोई रुकावट नहीं आती है।
ठीक है। और अ,
अपने जम्मू वाले को क्या कहना चाहते हो, श्रीनगर वाले को क्या कहना चाहते हो?
हम अब हम अपने अपनी कश्मीरी भाषा में अपने अपने कश्मीरी लोगों को बताना चाहते हैं।
ठीक है।
ये यह बड़ असल नफर। अगर तुम आसो योर युन गव हेनि, तुम गि डायरेक्ट your युन। अमिस नश ट्रांसपोर्ट फैसिलिटी, अमिस नश पेपरन हज फैसिलिटी, ये सब डॉक्यूमेंट्स वगैरह करता है। हम अस पतमियो दोयो त्रेयो वरियो पे नमिस नश कंटिन्यू। अस न्यू दोय फिर माल वुनिक ताम, अस त्रेमि फिर यमिस नश आमत। यह हसा बड़ असल नफर, अमसी नश गि माल नियुन, अलबत्त डॉक्यूमेंट्स गसन और क्लियर आसन, बाकी डॉक्यूमेंट्स ये यहोय करान पूरे।
ਠੀਕ ਹੈ।
ਇਹਨਾਂ ਦਾ ਕਹਿਣ ਦਾ ਮਤਲਬ ਹੈ ਹਰਪ੍ਰੀਤ ਜੀ ਵੀ ਆਪਾਂ ਡਾਕੂਮੈਂਟ ਜਿਹੜੇ ਆ ਉਹ ਪੂਰੇ ਕਰਕੇ ਦੇਣੇ ਆ, ਜਿਸ ਤਰ੍ਹਾਂ ਮਰਜ਼ੀ ਕਰਕੇ ਦਈਏ, ਮਤਲਬ ਜਿਸ ਤਰ੍ਹਾਂ ਮਰਜ਼ੀ ਨਹੀਂ, ਸਾਨੂੰ ਕੋਈ ਮੁਸ਼ਕਲ ਨਹੀਂ ਹੈਗੀ, ਕਿਉਂਕਿ ਸਾਡੇ ਕੋਲ ਸਾਰੀਆਂ ਮਤਲਬ ਸਹੂਲਤਾਂ ਹੈਗੀਆਂ ਨੇ।
ਠੀਕ ਹੈ। ठीक है। ठीक है।
ਆਪਾਂ ਡਾਕੂਮੈਂਟ ਇਹਨਾਂ ਦੀ ਰਾਤ ਔਰ ਤੋਂ ਲੈ ਕੇ ਪਰਮਿਸ਼ਨ ਤੋਂ ਲੈ ਕੇ ਆਪਣੇ ਮੈਡੀਕਲ ਤੱਕ ਸਾਰਾ ਕੁਝ ਬਣਾ ਕੇ ਦਿੰਦੇ ਆ।
कहने का मतलब ये है कि कोई परेशानी नहीं है आपको।
ਹਾਂ, ਜਿਹੜੇ ਗਾਈਆਂ ਦੇ
कोई परेशानी नहीं होती है इस
हम्म
ਟੈਗ ਆਨਲਾਈਨ ਨਹੀਂ ਹੁੰਦੇ।
बंदे के पास। रहने की सुविधा है, सहूलियत है इधर।
हम्म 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 ना।
ये पूरा मेहमान नवाजी का सबूत देते हैं, कोई मुश्किल नहीं होती है खाने पीने में वगैरह, सो जाने सोने में वगैरह और ट्रांसपोर्टेशन वगैरह इसकी फैसिलिटी।
ठीक है। रहने सहने की सारी सुविधा मिलेगी।
हाँ बिल्कुल, सब सब सुविधा मिलती है,
और रेट रेट बताओ क्या रेट कैसा रहेगा जी पूरे पंजाब से कितना मेरा फर्क है रेट का?
बढ़िया रेट मिलता है। तकरीबन दस हज़ार का फर्क होता है दूसरे व्यापारी से और इस व्यापारी में तकरीबन दस हज़ार पंद्रह हज़ार का फर्क पड़ता है और
ठीक ठीक है।
ਹਰਪ੍ਰੀਤ ਜੀ ਆਪਾਂ ਕਮਿਸ਼ਨ ਲਈਦੀ ਇਹਨਾਂ ਕੋਲ ਜੀ,
ये काफ़ी बढ़िया माल देता है।
अच्छा।
ਸਿਰਫ ਕਮਿਸ਼ਨ ਲਈਦੀ ਆ, ਭਾਵੇਂ ਗੁਜਰਾਤ ਦਾ ਗਾਹਕ ਆ ਜੇ, ਭਾਵੇਂ ਮਹਾਰਾਸ਼ਟਰ ਦਾ ਆ ਜੇ, ਭਾਵੇਂ ਯੂਪੀ ਦਾ ਆ ਜੇ, ਜਿੱਥੋਂ ਦਾ ਮਰਜ਼ੀ ਆ ਜੇ, ਆਪਾਂ ਕਮਿਸ਼ਨ ਲਈਦੀ ਆ ਬਸ।
अच्छा। अच्छा। अच्छा।
ਦੱਸ ਕੇ ਲਈਦੀ ਆ, ਸੌਦਾ ਸਾਹਮਣੇ ਕਰਾਉਣਾ, ਕਮਿਸ਼ਨ ਆਪਾਂ ਲੈਣੀ ਆ ਜ਼ਰੂਰ, ਔਰ ਤੋਂ ਆਪਾਂ ਨਹੀਂ ਹਟਣਾ, ਕਮਿਸ਼ਨ ਆਪਾਂ ਲੈਣੀ ਆ।
ठीक ठीक है। अच्छा। अच्छा।
ਦੋ ਹਜ਼ਾਰ ਰੁਪਏ ਲਈਦਾ ਇੱਕ ਗਾਂ ਦਾ।
ठीक है।
ਹਾਂ, ਉਹ ਵੀ ਜਿਹੜਾ ਆਪਣੇ ਇਹਨਾਂ ਨਾਲ ਪਿਆਰ ਆ, ਜੋ ਇਹ ਦੇਣਗੇ ਆਪਾਂ ਪਿਆਰ ਨਾਲ ਲੈ ਲੈਣਾ।
ਅੱਛਾ, ਇੱਕ ਗਾਂ ਦਾ।
ਬਾਕੀ ਇਹ ਰਿਕਵੈਸਟ ਕਰਦਾ ਜੰਮੂ ਵਾਲਿਆਂ ਨੂੰ, ਸ਼੍ਰੀਨਗਰ ਵਾਲਿਆਂ ਨੂੰ ਫੇਰ ਦੁਬਾਰੇ ਵੀ ਬਾਅਦ ਨਾ ਫੋਨ ਕਰਿਆ ਕਰੋ ਲਖਨਪੁਰ ਜਾ ਕੇ ਵੀ ਭਾਜੀ ਅਸੀਂ ਫਸ ਗਏ ਆ।
ਠੀਕ ਹੈ। ठीक है।
ਹਾਂ ਹਾਂ,
कि सारा क्लियर करवा के देंगे।
हाँ बिल्कुल क्लियर करते हैं, हम डायरेक्ट गा, गाय का सौदा करते हैं
ਕਲੀਅਰ ਕਰਵਾ ਕੇ।
ठीक है।
गाय वाले से और ये अपना दो हज़ार रुपये कमीशन लेता है एक गाय का बस, बाकी हम खुद करते हैं इधर।
ठीक है। अच्छा। ठीक है। ठीक है।
बाकी हाँ हाँ बिल्कुल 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 बिल्कुल।
सौदा सारा जो वाले से जो भी होना सारा खुद करना आपने। ठीक है। ठीक है, बहुत बहुत धन्यवाद आपका कि आप पंजाब से पंजाब में आते गाय लेने के लिए। जी धन्यवाद जी।
चलो शुक्रिया,
ਕਰੀਏ ਫਿਰ ਸ਼ੁਰੂ ਆਪਾਂ।
ਹਾਂਜੀ ਹਾਂਜੀ ਹਾਂ, ਬੱਚੇ ਨੂੰ
ਤੇ ਅੱਜ ਹੈਗੀਆਂ ਆਪਣੇ ਕੋਲ ਪੰਜ ਗਾਵਾਂ ਤੇ ਸਾਰੀਆਂ ਹੀ ਸੂਈਆਂ ਤੇ ਸਾਰੀਆਂ ਮਗਰ ਹੀ ਵੱਛੀਆਂ।
चलो गली बंद हो।
ਹਾਂ ਜੀ, ਹਾਂਜੀ, ਦੋ ਵੱਛੀਆਂ, ਤਿੰਨ ਵੱਛੀਆਂ, ਉਹਦੇ ਮਗਰ ਵੱਛੀ ਆ।
ਚ ਇੱਕ ਗੱਭਣ ਆ, ਚਾਰ ਵੱਛੀਆਂ ਵਾ।
ਹਾਂਜੀ ਹਾਂਜੀ, ਵੱਛੀਆਂ ਰੁਪਏ ਜੀ ਸਾਰੀਆਂ।
ਇੱਕ ਇੱਕ ਗੱਭਣ ਆ ਤੇ ਚਾਰ ਵੱਛੀਆਂ।
ਹਾਂਜੀ ਹਾਂਜੀ, ਵੱਛੀਆਂ ਜੀ।
ਚਾਰ ਸੂਈਆਂ ਤੇ ਚਾਰਾਂ ਮਗਰ ਹੀ ਵੱਛੀਆਂ।
ਆਹ ਰੁਪਏ ਦੀ ਵੱਛੀ ਨਾ ਰਾਤੀ ਸੂਈ ਆ, ਮਤਲਬ ਇਹਨੇ ਜੇ ਦੋ ਵਜੇ ਜੇਰ ਸੁੱਟੀ ਆ। ਨਾੜੂ ਦਿਖਾ ਦਿਓ, ਵੱਛੀ ਵੇਖ ਲਓ ਕਿੱਡੀ ਕੁਆਲਿਟੀ ਦੀ ਇਹਦੇ ਮਗਰ।
ਠੀਕ ਹੈ। ਵੱਛੀ ਬੜੀ ਜਿਹੜੀ ਆ ਚੰਗੇ ਟੀਕੇ ਦੀ ਹੈ।
ਹਾਂਜੀ, ਆਹ ਦਿਖਾ ਦਿਓ ਨਾੜੂ ਅਜੇ ਗਿੱਲਾ ਹੀ ਜੀ। ਇਹਨੂੰ ਹੁਣ ਵੱਛੀ ਨੂੰ ਦੁੱਧ ਪਿਆ ਵਾ, ਆਪਾਂ ਐਵੇਂ ਨਹੀਂ ਕਹਿਣਾ ਵੀ ਇਹਦੇ ਕੋਲ ਪੰਜ ਸੱਤ ਕਿਲੋ ਕੱਢਿਆ ਵਾ।
ਅੱਛਾ। ਅੱਛਾ।
ਵੱਛੀ ਨੂੰ ਦੁੱਧ ਪਿਆ ਤੇ ਚਾਰ ਕਿਲੋ ਬੋਲਾ ਜਿਹੜਾ ਇਹਦਾ ਕੱਢਿਆ ਵਾ ਆਪਾਂ।
ਅੱਛਾ।
ਹਾਂਜੀ, ਆਹ ਵੇਖੋ ਉਦਾਂ ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਆ।
ਹਾਂਜੀ, ਆਹ ਵੇਖੋ,
ਆ ਦੇਖ ਸਕਦੇ, ਬਿਲਕੁਲ ਪੀਲਾ ਪੋਲਾ ਹੀ ਆ ਜੇ।
ਆਹ ਲਓ, ਆਹ ਵੇਖ। ਹਾਂਜੀ, ਬਾਕੀ ਚਵਾਈ ਬਹੁਤ ਵਧੀਆ ਵੱਛੀ ਦੀ ਆ, ਵੇਖੋ ਜਿੱਦਾਂ ਮਰਜ਼ੀ ਚੋਵੋ, ਜੋ ਮਰਜ਼ੀ ਕਰੋ।
ਠੀਕ ਹੈ ਜੀ।
ਇਹ ਆ ਵੀ ਚਾਰ ਕਿਲੋ ਬੋਲਾ ਹੁਣ ਆਪਾਂ ਕੱਢਿਆ ਵਾ, ਘੰਟਾ ਹੋ ਗਿਆ ਵਾ ਤੇ ਵੱਛੀ ਨੂੰ ਦੁੱਧ ਪਿਆ ਬਸ।
ਅੱਛਾ। ਠੀਕ ਹੈ।
ਵੱਛੀ ਮੈਂ ਜ਼ਿਆਦਾ ਨਹੀਂ ਹਰਪ੍ਰੀਤ ਜੀ ਕਹਿੰਦਾ, ਐਵੇਂ ਕਹੀ ਦੀ ਛੱਬੀ ਸਤਾਈ ਕਿਲੋ, ਉਹ ਤੇ ਆਪਾਂ ਕਹਿੰਦੇ ਨਹੀਂ। ਅਜੇ ਵੱਛੀ ਸਫਰ ਚ ਸੂਬੀ ਆ, ਇੱਧਰ ਵੇਖੋ ਵੱਛੀ ਚਵਾਈਆਂ ਅਜੇ ਹੋਰ ਬਣ ਜੂਗੀ ਜੀ ਹਰਪ੍ਰੀਤ ਜੀ।
ਹਾਂਜੀ। ਅੱਛਾ।
ਜ਼ਿਆਦਾ ਨਹੀਂ ਮੈਂ ਕਹਿੰਦਾ, ਵੱਛੀ ਪੰਜੀ ਕਿਲੋ ਦੁੱਧ ਰਮਾਨ ਨਾਲ ਚਵਾ ਜੂਗੀ ਅੱਜ ਦੇ ਵਾਰ ਨੂੰ।
ਅੱਛਾ।
ਅੱਜ ਹੀ ਮਤਲਬ ਇਹ ਆ ਵੀ ਬਰੀਡ ਜਾਤ ਵੇਖ ਲਓ ਕਿੰਨੀ ਆ ਵੱਛੀ ਦੀ, ਬਹੁਤ ਜ਼ਿਆਦੀ ਬਰੀਡ ਆ
ਸੋਹਣੀ ਵੈੜ ਆ। ਬਾਕੀ ਕਮਾਲ ਦੀ ਗੱਲ ਇਹ ਕਿ ਮਗਰ ਵੱਛੀ ਵੀ ਚੰਗੀ ਆ।
ਵੱਛੀ, ਬਹੁਤ ਵਧੀਆ। ਮਗਰ ਇੱਧਰ ਵੇਖੋ ਵੱਛੀ ਦਾ ਹੁਣੇ ਪੂਰਾ ਵੇਖੋ ਕਿੰਨਾ ਵਾ ਫੇਸ ਵੇਖੋ, ਆ ਕੰਨ ਵੇਖ ਲਓ, ਇੱਕੋ ਉਂਗਲ ਦਾ ਕੰਨ।
ਹੁਣ ਤੋਂ ਹੀ ਜਿਹੜਾ ਵਾ ਹਾਈਟ ਲੈਂਥ ਵੱਛੀ ਦੀ ਜਿਹੜੀ ਚੰਗੀ ਆ
ਇੱਧਰ ਫੇਸ ਵਿਖਾਓ ਯਾਰ, ਫੇਸ ਵਿਖਾਓ ਤੇ ਵੱਛੀ ਨੂੰ ਆਉਂਦੇ ਆ।
ਤੇ ਆਪ ਵੀ ਵੈੜ ਵੀ ਚੰਗੀ ਆ।
ਆ ਵੇਖੋ ਫੇਸ ਹਰਪ੍ਰੀਤ ਜੀ, ਬਹੁਤ ਵਧੀਆ ਫੇਸ ਆ ਵੱਛੀ ਦਾ, ਮਤਲਬ ਪੂਰੀਆਂ ਨਿਸ਼ਾਨੀਆਂ ਵਾ, ਗੁਲਾਬੀ ਅੱਖਾਂ ਵਾ ਤੇ ਗੁਲਾਬੀ ਥਣ ਆ ਵੱਛੀ ਦੀ।
ਚਲੋ ਲੈ ਜਾ ਫਿਰ।
ਹਾਈਟ ਲੈਂਥ ਵੱਛੀ ਦੀ ਪੂਰੀ ਫੁੱਲ ਆ।
ਕੱਦ ਕਾਠ ਵੀ ਚੰਗਾ ਵਾ। ਬਾਕੀ ਤਾਜੀ ਸੂਈ ਆ, ਉਹਦੇ ਕਰਕੇ ਥੋੜੀ ਜਿਹੀ ਕਾਰੀ ਜਿਹੀ ਲੱਗਣ ਦੀ ਆਪਾਂ ਨੂੰ।
ਉਹ ਹਰਪ੍ਰੀਤ ਜੀ, ਤੁਹਾਨੂੰ ਪਤਾ ਫਿਰ ਇਹ ਡੰਗਰ ਪੱਠੇ ਵੀ ਖੁਸ਼ ਹੋ ਕੇ ਚੰਗੀ ਤਰ੍ਹਾਂ ਖਾਂਦਾ, ਹੋਰ ਗੱਲ ਕੋਈ ਨਹੀਂ।
ਹਾਂਜੀ ਹਾਂਜੀ।
ਹਰਪ੍ਰੀਤ ਜੀ, ਵੱਛੀ ਬਹੁਤ ਜ਼ਿਆਦੀ ਬਰੀਡ ਵਾਲੀ ਆ, ਥੋੜੀ ਜਿਹੀ ਬਰੀਡ ਵਾਲੀ ਨਹੀਂ ਹੈ, ਬਹੁਤ ਜ਼ਿਆਦੀ ਬਰੀਡ ਆ।
ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ ਜਾਈਏ, ਵੱਛੀ ਆਪਾਂ ਜੈਸ ਔਰ ਨੋ ਜਿਹੜੀ ਆ ਨਾ, ਉਹ ਆਪਾਂ ਸੱਠ ਹਜ਼ਾਰ ਦੇ ਦਾਂਗੇ।
ਸੱਠ ਹਜ਼ਾਰ ਦੀ,
ਮੁੱਲ ਪੈਂਹਠ ਆ, ਪੰਜ ਹਜ਼ਾਰ ਛੋਟ ਆ, ਬਾਕੀ ਜੋ ਤੁਸੀਂ ਛੋਟ ਕਰਾਉਣੀ ਕਰਾ ਲਓ, ਕਰ ਦਾਂਗੇ ਹਰਪ੍ਰੀਤ ਜੀ, ਅਠਵੰਜਾ ਹਜ਼ਾਰ ਦੀ ਵੱਛੀ ਦੇ।
ਦੋ ਹਜ਼ਾਰ ਛੱਡ ਦਈਏ ਯਾਰ, ਅਠਵੰਜਾ ਦੀ ਦੇ ਦੋਗੇ। ਤੇ ਹੁਣ ਆ ਜਿਹੜੀ ਆ ਗਈ ਆ ਇਹਦਾ।
ਪਰ ਇਹੋ ਜਿਹੀਆਂ ਵੱਛੀਆਂ ਵੇਖ ਲਓ ਵੀ ਬਰੀਡ ਜਾਤ ਵੱਛੀ ਦੀ ਕਿੰਨੀ ਆ, ਦਿੰਦਾ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ।
ਪਰ ਆਪਾਂ ਉਹ ਵੀ ਗੱਲ ਉਹਨਾਂ ਵਾਲੀ ਵੀ ਆਪਾਂ ਹਰ ਡੰਗਰ ਚੋਂ ਨਫਾ ਹੀ ਉਹਨਾਂ ਕੁ ਰੱਖਿਆ ਜਿੰਨਾ ਕੁ ਲੈ ਕੇ ਕੰਮ ਮਤਲਬ ਤੋਰੀ ਜਾਣਾ ਵਾ।
ਠੀਕ ਆ ਠੀਕ ਆ।
ਤੁਹਾਨੂੰ ਵੀ ਇਹ ਗੱਲ ਦਾ ਪਤਾ ਵਾ ਵੀ ਆਪਾਂ ਕੰਮ ਤੋਰਨ ਵਾਲੇ ਬੰਦੇ ਆਉਂਦੇ ਹੁੰਦੇ ਹਰ ਵਾਰ।
ਹਾਂਜੀ ਹਾਂਜੀ।
ਹਾਂਜੀ,
ਤੇ ਇਹਦੇ ਥਣ ਇੱਕ ਵਾਰੀ ਲਾਗੇ ਤੇ ਤੁਹਾਨੂੰ ਦਿਖਾ ਦਈਏ।
ਬੜੀ ਚੰਗੀ ਆ ਵੱਛੀ ਜੀ ਹਰਪ੍ਰੀਤ ਜੀ।
ਸੂਆ ਕਿੰਨਵਾਂ ਜੀ ਇਹਦਾ?
ਇਹ ਆਪਾਂ ਨਾ ਦੂਜਣ ਕਹਿ ਕੇ ਲਈ ਉਹਨਾਂ ਕੋਲ, ਉਹ ਪਹਿਲਾਂ ਕਹਿੰਦੇ ਪਰ ਆਪਾਂ ਦੂਜਣ ਕਹਿੰਦੇ ਆ। ਠੀਕ ਆ, ਇਹਦੇ ਕੋਲ ਕੋਈ ਲੈ ਆਵੇ ਘਰੋਂ ਆਪਣੇ ਲੀਟਰ, ਭਾਵੇਂ ਲੈ ਆਵੇ ਕੰਡਾ।
ਠੀਕ ਆ। ਹਾਂਜੀ ਹਾਂਜੀ।
ਠੀਕ ਆ, ਦੁੱਧ ਤੇਰਾਂ ਕਿਲੋ ਆਪਣੇ ਕੋਲ ਇੱਥੇ ਦੋ ਤਿੰਨ ਟਾਈਮ ਚਾਰ ਟਾਈਮ ਚੋ ਕੇ ਫੇਰ ਖੜੇ।
ਅੱਛਾ।
ਠੀਕ ਆ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ। ਇਹਦੇ ਮਗਰ ਪਿਓਰ ਗਿਰਦੀ ਜਿਹਨੂੰ ਕਹਿ ਦਿੰਦੇ ਆ, ਗੇਰ ਲੋਕੀ ਲੱਭਦੇ ਫਿਰਦੇ ਆ, ਪਿਓਰ ਗਿਰਦੀ ਵੱਛੀ ਆ।
ਆ ਗਿਰਦੀ ਵੱਛੀ ਜਿਹੜੀ। ਠੀਕ
ਵੀਹਾਂ ਦਿਨਾਂ ਦੀ ਗਾਂ ਸੂਈ ਆ ਵੀਰ ਜੀ।
ਠੀਕ
ਆਪਾਂ ਇਹ ਨਹੀਂ ਕਹਿਣਾ ਵੀ ਕੱਲ ਸੂਈ ਆ, ਪਰਸੋਂ ਸੂਈ ਆ, ਪੂਰੇ ਵੀਹ ਦਿਨ, ਅੱਜ ਬਾਈ ਦਿਨ ਹੋ ਗਏ ਸੂਈ ਨੂੰ, ਸਿੱਧੀ ਜਿਹੜੀ ਗੱਲ।
ਠੀਕ ਹੈ ਠੀਕ ਹੈ। ਤੇ ਦੁੱਧ ਤੇਰਾਂ ਲੀਟਰ ਤਿਆਰ ਜਿਹੜਾ।
ਤੇਰਾਂ ਲੀਟਰ ਜਿੱਦਾਂ ਮਰਜ਼ੀ ਕੋਈ ਸਾਡੇ ਕੋਲ ਦੋ ਤਿੰਨ ਟਾਈਮ ਠੰਡਾ ਕਰਕੇ ਕੋਈ ਚੋ ਕੇ ਖੜੇ।
ਠੀਕ ਹੈ ਜੀ।
ਹਾਂਜੀ, ਹੌਲੀ ਆਉਂਦੇ, ਹੌਲੀ ਤੁਰਦੇ, ਵਿੱਚ ਮੂੰਹ ਤਾਂ ਕਰਕੇ ਰੱਖ ਡੰਗਰ ਜਿਹੜਾ ਵੀ ਤੋਰਦੇ। ਬਾਕੀ ਹਰਪ੍ਰੀਤ ਜੀ, ਬਰੀਡ ਬਰੂਡ ਬੜੀ ਚੰਗੀ ਆ, ਇਹਨੂੰ ਕੋਈ ਵੰਗਾ ਵੰਗਾ ਨਹੀਂ ਜੇ ਪਾਉਣਾ, ਐਦਾਂ ਚੋਣੀ ਆ, ਠੰਡੀ ਆ, ਕੋਈ ਚੱਕਰ ਨਹੀਂ। ਆਹ ਦੇਖੋ, ਜਿੱਦਾਂ ਮਰਜ਼ੀ ਇਹਦੇ ਥੱਲੇ ਬੈਠੇ ਰਹੋ, ਉਹਦਾ ਡਰਦੀ ਥੋੜਾ ਜਿਹਾ ਕੈਮਰੇ ਤੋਂ ਆ, ਐਦਾਂ ਭਾਵੇਂ ਬੈਠੇ ਰਹੋ ਥੱਲੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਜਾਇਜ਼ ਆ,
ਜਿੰਨੇ ਦੇ ਹਰਪ੍ਰੀਤ ਜੀ ਤੁਹਾਨੂੰ ਚੰਗੀ ਲੱਗਦੀ, ਉਹ ਮਹਾਰਾਜ ਜਾਣਦਾ। ਜੇ ਤੁਹਾਡਾ ਨਾਲ ਸਾਡੀ ਕੋਈ ਸਲਾਹ ਆਈ ਹੋਵੇ, ਜਿੰਨੇ ਤੁਸੀਂ ਕਹਿ ਦੋ ਕਿ ਮੈਂ ਅੱਜ ਉਹਨੇ ਦੀ ਵੱਛੀ ਦੇ ਦਾਂ, ਤੁਸੀਂ ਦੱਸਣਾ ਵਾ, ਉਹ ਰੱਬ ਜਾਣਦਾ ਵੀ ਵੀਡੀਓ ਜੇ ਨਾ ਵੀਰ ਕਹਿਣ ਪਿਆਰ ਰੁਪਏ ਨਾਲ ਪਹਿਲਾਂ ਸਲਾਹ ਕੀਤੀ, ਆਪਾਂ ਨਹੀਂ ਜੇ ਕੋਈ ਕੀਤੀ, ਉਹ ਸੱਚੇ ਪਾਤਸ਼ਾਹ ਜਾਣਦਾ।
ਜਾਇਜ਼ ਹੀ ਗੱਲ ਕਰਦੀ ਹੈ। ਉਹ ਤੇ
ਤੁਸੀਂ ਜਿੰਨੇ ਦੀ ਕਹੋਗੇ ਵੱਛੀ ਦੇ ਦਾਂਗੇ ਆਪਾਂ। ਦੱਸ ਦਿਓ ਕਿੰਨੇ ਦੀ ਹੈ, ਦੱਸ ਦਿਓ।
ਕਿੰਨੇ ਦੇ ਦਈਏ? ਚਾਲੀ ਬਤਾਲੀ ਦੇ ਲਾਗੇ ਬੰਨੇ ਦੇ ਦਈਏ?
ਨਹੀਂ ਯਾਰ ਜੀ, ਹੋਰ ਜਾਇਜ਼ ਕਰੋ, ਦੇ ਦਾਂਗੇ, ਛੋਟ ਕਰ ਦਾਂਗੇ ਉਹ ਚੋਂ।
ਅੱਛਾ, ਅਠੱਤੀ ਦੀ। ਠੀਕ ਆ ਠੀਕ ਹੈ ਜੀ।
ਛੱਤੀ ਹਜ਼ਾਰ ਦੀ ਹਰਪ੍ਰੀਤ ਜੀ, ਜੇ ਕੋਈ ਵੱਛੀ ਦੇ ਦੇ ਤੇ ਮੈਨੂੰ ਜੋ ਮਰਜ਼ੀ ਕੋਈ ਜਿੰਨਾ ਮਰਜ਼ੀ ਕੋਈ ਜੁਰਮਾਨਾ ਪਾ ਦੇ।
ਅੱਛਾ, ਛੱਤੀ ਦੀ ਦੇ ਦੇ। ਅੱਛਾ,
ਹੋਰ ਦੱਸੋ ਕੀ ਆਂਦੇ ਇਹੋ ਜਿਹੀ ਵੱਛੀ?
ਠੀਕ ਹੈ। ਅਠੱਤੀ ਚੋਂ ਵੀ ਕਹਿੰਦੇ ਦੋ ਛੱਡ ਦਿਆਂਗੇ।
ਜੇ ਹੁਣ ਤੁਸੀਂ ਦੱਸ ਦਿਓ ਵੀ ਜੇ ਵੱਛੀ ਦਾ ਕੋਈ ਹੋਰ ਵੀ ਕਸਰ ਹੈਗੀ ਆ ਤਾਂ ਆਪਾਂ ਕੱਢ ਦਾਂਗੇ, ਜੇ ਹੈਗੀ ਤਾਂ ਤੁਸੀਂ ਦੱਸ ਦਿਓ, ਪਰ ਆਪਾਂ ਛੱਤੀ ਹਜ਼ਾਰ ਚੋਂ ਕੋਈ ਵੇਖ ਲਓ ਵੀ ਇਹੋ ਜਿਹੀ ਵੱਛੀ ਨਹੀਂ ਦਿੰਦਾ, ਨਾਲ ਗਿਰ ਦੀ ਵੱਛੀ ਆ।
ਠੀਕ ਆ ਠੀਕ ਹੈ ਜੀ।
ਹਾਂਜੀ, ਆਹ ਰੁਪਏ ਜੀ ਗਾਈ ਨਾ ਚੋਈ ਆ ਦੋ ਢਾਈ ਕਿਲੋ ਨਾ ਹੁਣੇ, ਤਿੰਨ ਕਿਲੋ ਇਹਦਾ ਦੁੱਧ ਚੋਇਆ ਵਾ।
ਅੱਛਾ,
ਆਪਣੇ ਰਿਸ਼ਤੇਦਾਰ ਆਏ, ਉਹਨਾਂ ਜਾਣਾ ਸੀ ਡਿਊਟੀ ਤੇ, ਉਹਨਾਂ ਨੂੰ ਚੋ ਕੇ ਦਿੱਤਾ ਬੋਲਾ ਇਹਦਾ।
ਠੀਕ ਆ ਠੀਕ ਆ।
ਇਹਦਾ ਅਜੇ ਬੋਲਾ ਹੀ ਆ, ਚੌਦਾਂ ਹੋ ਜੇ, ਪੰਦਰਾਂ ਹੋ ਜੇ। ਇਹਦੇ ਮਗਰ ਵੀ ਵੱਛੀ ਹਜ਼ਾਰ ਰੁਪਏ ਜੀ।
ਅੱਛਾ, ਇਹਦੇ ਮਗਰੇ ਵੱਛੀ ਆ।
ਹਾਂ, ਇਹ ਥੋੜੀ ਜਿਹੀ ਗਾੜ ਜ਼ਿਆਦੀ ਇਹਦੀ ਆ, ਗਾੜ ਜ਼ਿਆਦੀ ਆ।
ਗਾਂ ਨੂੰ ਹਵਾਨਾ ਜ਼ਿਆਦਾ ਰੱਖਦੀ, ਹਵਾਨੇ ਦੀ ਧੱਕ ਗਾਂ ਨੂੰ ਜ਼ਿਆਦੀ ਹੈ।
ਬਾਕੀ ਇਹ ਵੀ ਚਵਾਈ ਚੂਈ ਬਹੁਤ ਜ਼ਿਆਦੀ ਵੱਛੀ ਦੀ, ਚੰਗੀ ਡਾਢੀ ਆ ਜੀ। ਅੱਜ ਪੰਜਵਾਂ ਛੇਵਾਂ ਦਿਨ ਆ, ਪੰਜਵਾਂ ਦਿਨ ਸੂਈ ਨੂੰ, ਅਜੇ ਬੋਲਾ ਹੀ ਆ ਜੀ ਇਹਦੇ ਕੋਲ।
ਠੀਕ ਆ, ਚਲੋ ਲੈ ਜਾਓ ਫਿਰ, ਤੋਰ ਦੋ। ਕਿੰਨਾ ਇਹਦੇ ਕੋਲ ਤਿਆਰ?
ਇਹਦੇ ਕੋਲ ਤਿਆਰ ਸਾਡੇ ਕੋਲ ਕੋਈ ਚੌਦਾਂ ਕਿਲੋ ਬਣਾ ਕੇ ਲੈ ਜੀ, ਬੋਲਾ ਬਣਾ ਕੇ ਖੜੇ, ਪਰ ਦੁੱਧ ਨਹੀਂ ਜੇ ਹੈਗਾ, ਪੀਲਾ ਹੀ ਹੋਊਗਾ ਜੀ।
ਤਿਆਰ ਕਿੰਨਾ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ ਸਤਾਰਾਂ ਅਠਾਰਾਂ ਕਿਲੋ ਦੇ ਦੂਗੀ ਵੱਛੀ ਰਮਾਨ ਨੂੰ।
ਤੇ ਇਹਦਾ ਫਿਰ ਮੁੱਲ?
ਮੁੱਲ ਰੁਪਏ ਜੀ ਪੰਜਾਹ ਪਚਵੰਜਾ ਜਿੱਦਾਂ ਮਰਜ਼ੀ ਕਰੀ ਜੀ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ।
ਹਾਂਜੀ, ਉਹ 'ਚੋਂ ਛੋਟ ਕਰ ਦਾਂਗੇ।
ਛੋਟ ਛਾੜ ਮੌਕੇ ਤੇ ਤੇ ਹੋਈ ਜਾਂਦੀ ਹੈ।
ਹਾਂਜੀ, ਹੋ ਜੂਗੀ ਮੌਕੇ ਤੇ। ਪਤਾ ਕੀ ਆ, ਹਰ ਇੱਕ ਵਪਾਰੀ ਨੂੰ ਇਹ ਹੁੰਦਾ ਵੀ ਸਾਡਾ ਮਾਲ ਵਿਕੇ, ਸਾਡਾ ਮਾਲ ਵਿਕੇ, ਪਰ ਆਹ ਵੇਖ ਲਓ ਵੀ ਜਾਤ ਬਰੀਡਾਂ ਜੀ ਇਹ ਨਹੀਂ ਹੈਗੀਆਂ।
ਹਾਂਜੀ ਹਾਂ ਹਾਂਜੀ ਹਾਂਜੀ
ਵੇਖ ਲਓ, ਦੋ ਗਿੱਠਾਂ ਦਾ ਬਹਾਨਾ ਗਾਂ ਨੂੰ ਆ ਵੱਛੀ ਦਾ, ਇਹਨੂੰ ਕੋਈ ਮਸਟੈਟਸ ਨਹੀਂ ਹੋਣੀ, ਕੁਝ ਨਹੀਂ ਹੋਣਾ। ਇਧਰ ਵੇਖ ਲਓ, ਇਹ ਗੱਲ ਹੈਗੀ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਆਪਣੀ।
ਹਾਂਜੀ ਹਾਂਜੀ ਠੀਕ ਆ। ਤੇ ਹੁਣ ਇੱਕ ਆ ਜਰਸੀ 'ਚ ਵੈੜ ਆ ਗਈ ਹੈ ਨਾ ਆਪਣੇ ਕੋਲ।
آ ٹھیٖک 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 وٕنۍ ووٚن اَسہِ مال کینٛہہ، البتہ یہِ ہسا أسۍ یِمو أسۍ نیرو ییٚتہِ بوموارِ۔
ਹਾਂਜੀ, ਜਰਸੀ ਹੈ ਜੀ। ਇਹਦੇ ਮਗਰ ਹਜ਼ਾਰ ਰੁਪਏ ਜੀ ਵੱਛੀ ਆ।
آ کیٛازِ اَسہِ چھُنہ
ਠੀਕ ਆ, ਇਹਦੇ ਮਗਰ ਵੀ ਵੱਛੀ ਆ।
ਹਾਂਜੀ, ਇਹਦੇ ਕੋਲ ਕੋਈ ਲੀਟਰ ਮਾਰ ਲੇ,
رۄپیہِ دۄہہِ بہٕ کَتھ بیکَپ
ਹਾਂਜੀ,
ਕੰਡੇ ਚੜਾ ਲੇ, ਚੌਦਾਂ ਕਿਲੋ ਦੁੱਧ ਅਸੀਂ ਮਿਲ ਲਾਂਗੇ।
ਤਿਆਰ ਜਿਹੜਾ।
بوموارِ دۄہ کَرو أسۍ پیمٮ۪نٛٹ، کیٛازِ ژٔنٛدٕروار
ਹਾਂਜੀ, ਹੋਊਗਾ ਪੰਦਰਾਂ ਸੋਲਾਂ, ਪਰ ਆਪਾਂ ਚੌਦਾਂ
ਅੱਛਾ,
چھُ عیٖد۔
ਦੱਸਾਂਗੇ ਕਿਉਂਕਿ ਸਾਡੇ ਕੋਲ ਕੋਈ ਇੱਥੇ ਧਾਰ ਵੀ ਨਹੀਂ ਮਾਰਦੇ ਕਈ ਲੋਕ ਜਿਹੜੇ
أسۍ نیرو بوموارِ دۄہ ییٚتہِ شامَس برونٛہہ۔
ਠੀਕ ਆ।
ਲੈ ਜਾਂਦੇ ਆ।
ਤੇ ਤੋਰ ਦਈਏ ਫਿਰ ਇਹਨੂੰ ਵੀ।
ਤੋਰ ਮਾੜੀ
ਸੂਆ ਕਿੰਨਵਾਂ ਜੀ ਇਹਦਾ?
ہُہ تہِ آسہِ آ أسۍ یِمو بوموارِ دۄہ
ਉਹ ਦੂਜਾ ਰੁਪਏ ਜੀ ਇਹਦਾ
ਦੂਸਰਾ ਸੂਆ ਜਿਹੜਾ ਕਹਿੰਦੇ।
شامَس، بۄدوارِ دۄہ بَناوو کاکد۔ آ
ਦੁੱਧ ਰੁਪਏ ਜੀ ਵੱਛੀ ਨੇ ਪਹਿਲਾਂ ਨਹੀਂ ਇਹਨੇ ਸਤਾਰਾਂ ਅਠਾਰਾਂ ਕਿਲੋ ਚਵਾਇਆ ਵਾ, ਚਲੋ ਐਤਕੀ ਜ਼ਿਆਦਾ ਨਹੀਂ ਕਹਿੰਦੇ, ਇੰਨਾ ਵੀ ਫੇਰ ਦੇ ਜਾਊਗੀ ਅਠਾਰਾਂ ਕਿਲੋ ਦੁੱਧ ਕਰ।
ਠੀਕ ਹੈ। ਸਤਾਰਾਂ ਅਠਾਰਾਂ ਦੇ ਲਾਗੇ ਕਹਿੰਦੇ ਦੁੱਧ ਕੱਢੀ ਜਾਊਗੀ। ਬਾਕੀ ਨਿੱਗਰ ਆ ਪੂਰੀ, ਜਿਹੜੀ ਜਾਨ ਵਾਲੀ ਆ ਜਿਹੜੀ।
ਹਾਂ, ਪੂਰੀ ਜਾਤ ਬਰੀਡ ਵਾਲੀ ਆ, ਪੂਰੀ ਰਾਜੀ ਆ ਜੀ।
ਬਾਕੀ ਥੋੜੇ ਬਹੁਤ ਨਿਸ਼ਾਨ ਜੇ ਕਈ ਵਾਰੀ ਉਤਰ ਰਹਿ ਜਾਂਦੇ, ਪੁਰਾਣੇ ਹੀ ਆ ਜਿਹੜੇ।
ਉਹ ਨਿਸ਼ਾਨ ਹਰਪ੍ਰੀਤ ਜੀ, ਇਹਨੂੰ ਲੰਪੀ ਸਕਿਨ ਹੋਈ ਪਿਛਲੀ ਨਾ, ਆਪਾਂ ਉਹ ਪਿਛਲੀ ਵਾਰ ਹੋਈ, ਉਹਦੇ ਦਾਗ ਆ ਆਪਾਂ।
ਇਹ ਅਕਸਰ ਕਈਆਂ ਗਾਵਾਂ ਦੇ ਦਾਗ ਰਹਿ ਗਏ ਆ।
ਹਾਂ, ਰਹਿ ਗਏ ਆ ਕਈਆਂ ਦੇ, ਤੁਹਾਨੂੰ ਵੀ ਪਤਾ ਵਾ।
ਹਾਂਜੀ ਹਾਂਜੀ।
ਹਾਂ
ਬਾਕੀ ਇਹ ਆ ਵੀ ਹੁਣ ਜਦੋਂ ਇੱਕ ਵਾਰੀ ਜਦੋਂ ਵਾਲ ਝੜੇ ਝੁੜੇ ਇੱਕ ਵਾਰੀ ਸੈੱਟ ਜਿਹਾ ਹੋ ਜਾਂਦਾ ਹੁੰਦਾ ਫਿਰ।
ਹਾਂਜੀ, ਉਹ ਹੋ ਜਾਣਾ, ਤੁਹਾਨੂੰ ਵੀ ਪਤਾ।
ਤੇ ਮੁੱਲ ਫਿਰ ਇਹਦਾ
ਮੁੱਲ ਹਰਪ੍ਰੀਤ ਜਿੰਨੇ ਤੁਸੀਂ ਕਹੋਗੇ ਦੇ ਦਾਂਗੇ ਬੱਚੇ, ਤੁਸੀਂ ਦੱਸਣਾ ਜਿੰਨੇ ਦੀ ਤੁਸੀਂ ਕਹੋਗੇ ਜੱਸ ਨੂੰ ਦੇ ਦਾਂਗੇ।
ਜਾਇਜ਼ ਹੀ ਕਰੀਏ ਗੱਲ, ਕਿੰਨੇ ਦੀ ਜੈਸ ਨੂੰ? ਆਪ ਹੀ ਕਰ ਦੋ ਗੱਲ।
ਹਰਪ੍ਰੀਤ ਦੀ ਵੱਛੀ ਦਾ ਮੁੱਲ ਪੰਤਾਲੀ ਹਜ਼ਾਰ ਆ।
ਅੱਛਾ।
ਇਹੋ ਜਿਹੀਆਂ ਵੱਛੀਆਂ ਮੈਂ ਵੀ ਪੰਜਾਹ ਪੰਜਾਹ ਹਜ਼ਾਰ ਦੀਆਂ ਵੇਚੀਆਂ। ਮੁੱਲ ਪੰਤਾਲੀ ਆ, ਚਾਲੀ ਜੋ ਛੋੜ ਜੋ ਕਹੋਗੇ ਹੋ ਜਾਊਗੀ।
ਹਾਂਜੀ, ਕੋਈ ਹਜ਼ਾਰ ਦੋ ਹਜ਼ਾਰ ਛੱਡ ਦਿਓ ਮੌਕੇ ਤੇ।
ਦੋ ਹਜ਼ਾਰ ਛੱਡ ਦਾਂਗੇ, ਛੁੱਟੀ ਦੇ ਦਾਂਗੇ।
ਠੀਕ ਹੈ। ਤੇ ਆ ਗੱਬਨ ਜੇ?
ਹਾਂਜੀ, ਇਹ ਗੱਭਣੇ ਵੱਛੀ ਹਰਪ੍ਰੀਤ ਜੀ, ਇਹ ਜੇ ਦਿਨ ਲੈਂਦੀ ਹੈ ਜੀ, ਕੋਈ ਪੰਜ ਚਾਰ ਦਿਨ ਲੈ ਜੂਗੀ, ਹਫਤਾ ਵੀ ਖੜ ਸਕਦੀ ਆ, ਕਿਉਂਕਿ ਆਪਾਂ ਕਿਹੜੀ ਵੀਰ ਜੀ ਘਰ ਟੀਕਾ ਭਰਾਇਆ ਹੋਵੇ।
ਠੀਕ ਆ। ਠੀਕ।
ਪਰ ਇਹ ਆ ਵੀ ਵੱਛੀ ਮੈਂ ਅੱਗੇ ਵੀਡੀਓ 'ਚ ਦੱਸੀ ਪਿਛਲੀ ਵਾਰ ਭਾਈ, ਆਪਾਂ ਮੁੱਲ ਨਹੀਂ ਇਹਦਾ ਦੱਸਿਆ ਤੇ ਵੇਚਾਂਗੇ ਵੱਛੀ।
ਹਾਂਜੀ ਹਾਂਜੀ
ਚਲੋ ਸੂਕੇ ਵੇਚਦੇ ਸਗੋਂ ਵਧੀਆ, ਸਾਡੇ ਪੈਸੇ ਜ਼ਿਆਦੇ ਵਟੇ ਜਾਣਗੇ, ਪਰ ਮੁੱਲ ਇਹਦਾ ਫੋਨ ਤੇ ਕਰਨਾ ਵਾ।
ਹਾਂਜੀ।
ਦੁੱਧ ਇਹਦਾ ਚੌਵੀ ਕਿਲੋ ਮੈਂ ਬਣਾਇਆ ਜੇ, ਠੀਕ ਆ।
ਅੱਛਾ।
ਪਿਛਲੀ ਵਾਰ ਜਿਹੜੇ ਬੰਦੇ ਨੂੰ ਵੱਛੀ ਦਿੱਤੀ ਆ, ਹਰਚੋਵਾਲ ਦਾ ਬੰਦਾ, ਮੈਂ ਅੱਗੇ ਵੀਡੀਓ 'ਚ ਦੱਸਿਆ ਹੈ, ਉਹ ਬੰਦੇ ਨਾਲ ਗੱਲ ਕਰਾ ਕੇ ਸਾਡੇ ਕੋਲ ਕੋਈ ਵੱਛੀ ਲੈ ਜੇ।
ਹਾਂਜੀ, ਠੀਕ ਹੈ ਜੀ।
ਹਾਂ, ਚੌਵੀ ਕਿਲੋ ਪਹਿਲਾਂ ਨੇ ਚਵਾਇਆ ਇਹਨੇ।
ਪਹਿਲੇ ਸੂਏ ਜਿਹੜਾ ਕਹਿੰਦਾ ਕਿ ਚੌਵੀ ਲੀਟਰ ਇਹਦੇ ਕੋਲ ਦੁੱਧ ਚਵਾ ਕੇ ਦਿੱਤੇ, ਜਿਹੜੇ ਪਿਛਲੇ ਸੂਏ ਦੀ ਗੱਲ ਹੈ।
ਹਾਂ,
آ چلو چلو بِہِو۔ ہاں۔
ਅਜੇ ਤਿਆਰ ਹੋ ਜਾਣਾ ਵਾ ਇਹਨੇ ਹੋਰ, ਚੰਗੀ ਭਰਨ ਦੀ ਗਾਂ ਨੂੰ ਵੀ ਤੇ ਪਛਾਣ ਨੂੰ ਵੀ।
ਹਰਪ੍ਰੀਤ ਜੀ, ਜਿੰਨੀ ਓਨੀ ਗਾਂ ਨੂੰ ਆ ਬੱਚੀ, ਗਾਂ ਨੂੰ ਵੀ ਓਨੀ ਆ ਬੱਚੀ ਜਿੰਨੀ ਪਿੱਛੇ ਆ।
ਕੱਦ ਕਾਠ ਬੇਲ ਦੀ ਜਿਹੜੀ ਚੰਗੀ ਆ।
ਬੜੀ ਚੰਗੀ ਤਿਆਰੀ ਆ ਬੱਚੀ ਦੀ ਹਰਪ੍ਰੀਤ ਜੀ। ਮੁੱਲ ਫੋਨ ਤੇ ਕਰਾਂਗੇ ਹਰਪ੍ਰੀਤ ਜੀ ਇਹਦਾ, ਗੱਭਣ ਆ, ਜਾਇਜ਼ ਕਰਾਂਗੇ, ਨਜਾਇਜ਼ ਨਹੀਂ ਕੋਈ ਹੋਏਗਾ, ਜਾਇਜ਼ ਮੁੱਲ ਕਰਾਂਗੇ।
ਠੀਕ ਆ। ਤੇ ਇਹਦੇ ਥਣ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਹੁਣ ਇੱਕ ਝੋਟੀ ਗੱਭਣ ਤੁਹਾਨੂੰ ਦਿਖਾਉਣੀ।
ਹਾਂਜੀ, ਇੱਕ ਗੱਭਣ ਝੋਟੀ ਵਿਖਾਉਣੀ ਆ ਜੀ, ਲਿਆਓ ਇੱਧਰ ਕੈਮਰਾ।
ਬਾਕੀ ਸੋਹਣੀ ਝੋਟੀ ਆ ਇਹ ਵੀ।
ਹਰਪ੍ਰੀਤ ਜੀ ਨੇ ਦੂਜੇ ਨੇ ਸੂਣਾ ਵਾ, ਕਹਿਣ ਨੂੰ ਭਾਵੇਂ ਪਹਿਲਾਂ ਨਹੀਂ ਕਹਿ ਕੇ ਦੇ ਦਈਏ।
ਠੀਕ ਆ।
ਆਹ ਥਣ ਕਿਉਂਕਿ ਤੁਹਾਨੂੰ ਪਤਾ ਲੱਗਦਾ ਵੀ ਜਿੱਦਾਂ ਪਹਿਲਾਂ ਦਾ ਹੁੰਦਾ। ਬਾਕੀ ਕੁਆਲਿਟੀ ਕੁਆਲਿਟੀ ਝੋਟੀ ਦੀ ਬਹੁਤ ਜ਼ਿਆਦੀ ਆ, ਚੰਗੀ ਬਣ ਜੂਗੀ ਝੋਟੀ ਥੱਲਿਓਂ।
ਵੇਖਣ ਨੂੰ ਪਹਿਲਾਂ ਲੱਗਦੀ ਆ ਉਸ ਤਰ੍ਹਾਂ।
ਅਜੇ ਲੈ ਜੂਗੀ ਇੱਕ ਦੋ ਦਿਨ ਹੋਰ, ਚਾਰ ਦਿਨ ਵੀ ਖੜ ਸਕਦੀ ਆ, ਚਾਰ ਦਿਨ ਲੈ ਜੂਗੀ ਝੋਟੀ।
ਕੱਦ ਕਾਠ ਚੰਗਾ ਵਾ ਤਾਂ ਚੰਗੇ ਪਿੱਠ ਪੁੜੇ ਦੀ ਆ, ਸਿੰਗ ਵੀ ਸੋਹਣਾ ਲੱਗਾ।
ਮੁੱਲ ਹਰਪ੍ਰੀਤ ਜੀ ਸਵਾ ਡੇਢ ਜੋ ਮਰਜ਼ੀ ਕਰੀ ਜਾਈਏ ਬੱਚੀ। ਉਹ ਜੀ ਝੋਟੀ ਆਪਾਂ ਜਿਹੜੀ ਦੇ ਦੇਣੀ ਆ ਨਾ, ਉਹ ਆਪਾਂ ਅੱਸੀ ਹਜ਼ਾਰ ਦੀ ਝੋਟੀ ਦੇ ਦੇਣੀ।
ਹਾਂਜੀ। ਅੱਸੀ ਹਜ਼ਾਰ ਦੀ।
ਹਾਂ, ਜੈਸ ਨੂੰ ਦੇ ਦਾਂਗੇ।
ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ ਇਹਨੇ ਪਹਿਲਾਂ ਨੇ ਬਾਰਾਂ ਕਿਲੋ, ਦਸ ਬਾਰਾਂ ਕਿਲੋ ਆਂਦੇ ਘਰ ਵਾਲੇ ਵੀ ਦਿੱਤਾ ਇਹਨੇ।
ਅੱਛਾ।
ਬਾਕੀ ਆਪਾਂ ਦਸ ਹੀ ਕਵਾਂਗੇ ਵੀ ਦਸ ਵੀ ਦੇ ਸਕਦੀ ਆ, ਐਵੇਂ ਕਹੀ ਜਾਈਏ ਵੀ ਆਪਾਂ ਕਿਹੜਾ ਵਿਚੋਇਆ ਹੱਥੋਂ। ਹਾਂਜੀ, ਬਾਕੀ ਉਹ ਬੱਚੀ ਇੱਕ ਵਾਰ ਪਹਿਲਾਂ ਦਿਖਾ ਦਿਓ, ਪਹਿਲੇ ਨੰਬਰ ਵਾਲੀ ਜਿਹੜੀ ਕੱਢੀ ਜਰਾ ਬਾਹਰ ਬੱਚੀ ਨੂੰ।
ਹਾਂਜੀ ਹਾਂਜੀ, ਠੀਕ ਹੈ। ਬਾਕੀ
ਇਹ ਆ ਵੀ ਲੋਕੀ ਕਹਿ ਦਿੰਦੇ ਵੀ ਜੱਜ ਵੀਰ ਐਦਾਂ ਰੇਟ ਆ, ਉਹ ਆ ਜੇ ਆ, ਪਰ ਲੋਕੀ ਆਹ ਚੀਜ਼ਾਂ ਨਹੀਂ ਮਿਲਦੀਆਂ।
ਹਾਂਜੀ ਹਾਂਜੀ,
ਬਰੀਡ ਨਹੀਂ, ਇਹ ਵੇਖ ਲਓ ਵੀ ਬਰੀਡ ਨਹੀਂ ਜੇ ਕਿਤੇ ਮਿਲਦੀ। ਇਹ ਰਿਕਵੈਸਟ ਆ, ਇਹ ਦੋ ਗਾਈਆਂ ਦੇਣ ਲੱਗੇ ਤੁਹਾਨੂੰ।
ਠੀਕ ਆ।
ਇਹ ਵੇਖ ਲਓ ਇੰਨੇ ਮੁੱਲ 'ਚ ਸਿਰਫ ਹਜ਼ਾਰ ਦੋ ਹਜ਼ਾਰ ਨਫਾ ਲੈਣਾ, ਜ਼ਿਆਦਾ ਨਹੀਂ ਲੈਣਾ। ਹੋਰ ਤੁਹਾਨੂੰ ਪਤਾ ਹਰ ਇੱਕ ਨੇ ਗੱਲ। ਆਹ ਵੇਖ ਲਓ ਇੱਧਰ ਮਾੜੀ ਤੂੰ ਵੀ ਦਿਖਾ ਦਿਓ ਜੀ, ਇੱਥੇ ਖੜਾ ਅੱਗੇ ਕਰਕੇ ਖੜਾ ਦਿਓ, ਲਾਉਣ ਤੇ ਲਾਉਣ ਤੇ ਲਾਉਣ ਤੇ ਪਰਾਂ ਕਰਕੇ ਪੁੱਤ ਪੁੱਤ। ਆਹ ਵੇਖੋ ਇੱਧਰ ਥਣ ਵੇਖੋ ਜੀ ਕਿਹੜਾ ਲੱਗਾ। ਹੋਰ ਆ ਕੇ ਕੈਮਰਾ ਇੱਧਰ ਥਣ ਵਿਖਾਓ ਬੱਚੀ ਨੂੰ
ਉਹ ਦੇਖ ਸਕਦੇ ਜੇ।
ਕਿਹੜਾ ਲਗਾ। ਇੰਨਾ ਮੋਟਾ ਥਣ ਪਹਿਲਣ ਵੱਛੀ ਨੂੰ ਤੇ ਇੰਨਾ ਲੰਮਾ ਕਿਸੇ ਨੂੰ ਨਹੀਂ ਲੱਗਾ ਹੁੰਦਾ।
ਠੀਕ ਆ।
ਵੇਖ ਲਓ, ਆ ਵੇਖ ਲਓ ਇੱਧਰ, ਪਰ ਜਿੱਥੇ ਮਰਜ਼ੀ ਬਹੀ ਜਾਓ, ਇਹ ਨਹੀਂ ਕੋਈ ਗੱਲ। ਫੇਸ ਬਹੁਤ ਜ਼ਿਆਦਾ ਚੰਗਾ ਵੱਛੀ ਦਾ, ਅੱਖਾਂ ਵੀ ਫੁੱਲ ਗੁਲਾਬੀ ਆ, ਪੂਰੀ ਬਰੀਡ।
ਲੈ ਜਾ ਫਿਰ।
ਆ ਵੇਖ ਲਓ ਜੀ,
ਠੀਕ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਚ ਚਾਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।
ਜਿੱਦਾਂ ਮਰਜ਼ੀ ਕੋਈ ਦੋ ਤਿੰਨ ਟਾਈਮ ਚੋ ਕੇ ਖੜੇ, ਕੋਈ ਚੱਕਰ ਨਹੀਂ।